ਗੁਰ ਜੀ ਦਾ ਹਾਲ ਸਾਮ ਗੁਰ ਹੈ ਮਾਹੀ ਗੁਰ ਜੀ ਕੀ ਪਤੇ ਸ਼ਲੋਕ ਮਹੱਲਾ ਤੀਜਾ 바 bìha ਅੰਮ੍ਰਿਤ ਵੇਲੇ ਬੋਲਿਆ ਅੰਮ੍ਰਿਤ ਵੇਲੇ ਬੁੱਲਿਆ ਤਾਂ ਦਰ ਸੁਣੀ ਪੁਕਾਰ ਮੇਗਨੋ ਫੁਰਮਾਨ ਹੋਆ ਵਰਸਾ ਹੁ ਕਿਰਪਾ ਧਾਰ ਹਉ ਤਿਨ ਕੈ ਬਲਿਹਾਰਣੈ ਜਿਨੀ ਸੱਚ ਰਖਿਆ ਔਰ ਧਾਰ ਬਲਿਹਾਰਣੈ ਪਤ ਦੀ ਦਲਾਵਾਂ ਨਾਣੀ ਨੂੰ ਲੱਗੀਆਂ ਨਾਨਕ ਨਾਮੇ ਸਭ ਹਰੀਆਵਲੀ ਗੁਰ ਕੈ ਸਬਦ ਵਿਚਾਰ ਮਹੱਲਾ ਤੀਜਾ ਬਾ ਬੀਹਾ ਏਬ ਤੇਰੀ ਤਿਖਾ ਨ ਉੱਤਰੈ ਜੀ ਸੋ ਕਰਹਿ ਪੁਕਾਰ ਨਦਰੀ ਸਤਗੁਰ ਪਾਈਐ ਨਦਰੀ ਉਪਜੈ ਪਿਆਰ ਨਾਨਕ ਸਾਹਿਬ ਮਨ ਵਸੈ ਗਿਚੋ ਜਾਹਿ ਵਿਕਾਰ ਔੜੀ ਇੱਕ ਜੈਨੀ ਉਜੜ ਪਾਇ ਧੁਰ ਖੁਆਇਆ ਇੱਕ ਜੈਨੀ ਉਜੜ ਪਾਇ ਇਥੇ ਵੀ ਸ਼ਾਮ ਲਾਉਣਾ ਉਜੜ ਜੱਜੇ ਨਾਲ ਨਹੀਂ ਬੋਲਣਾ ਉਜੜ ਪਾਇ ਧੁਰ ਖੁਆਇਆ ਤੈਨ ਮੁਖ ਨਾਹੀ ਨਾਮ ਨਾ ਤੀਰਥ ਨਾਇਆ ਤੈਨ ਮੁਖ ਨਾਹੀ ਨਾਮ ਨਾ ਤੀਰਸ ਨਾ ਆਇਆ ਹੱਥੀ ਸਿਰ ਖੁਹਾਇਨ ਪੱਦ ਕਰਾਇਆ ਹੱਥੀ ਸਿਰ ਖੁਹਾਇਨ ਕਿੱਥੇ ਵਿਸਰਾਮ ਲਾਉਣਾ ਹੈ ਪੱਦ ਕਰਾਇਆ ਖੁਹਾਇਨ ਪਾਠ ਇਕੱਠਾ ਕਰਨਾ ਹੈ ਸੰਪਰਦਾਚ ਇਕੱਠਾ ਪਾਠ ਕਰਾਇਆ ਜਾਂਦਾ ਪੂਥੀਆਂ ਚ ਖੁਹਾਏ ਨਾਂ ਛਪਿਆ ਹੈ ਹੱਥੀ ਸਿਰ ਖੁਹਾਇਨ ਪੱਦ ਕਰਾਇਆ ਕੁਚਲ ਰਹੇ ਦਿਨ ਰਾਤ ਸ਼ਬਦ ਨਾ ਪਾਇਆ ਤਿਨ ਜਾਤ ਨ ਪਤ ਨ ਕਰਮ ਜਨਮ ਗਵਾਇਆ ਤਿਨ ਜਾਤ ਨ ਪਤ ਨ ਕਰਮ ਇਥੇ ਵਿਸਰਾਮ ਹੈ ਜਨਮ ਗਵਾਇਆ ਮਨ ਝੂਠਾ ਬੇ ਜਾਤ ਝੂਠਾ ਖਾਇਆ ਬਿਨ ਸ਼ਬਦੈ ਆਚਾਰ ਨ ਕਿਨਹੀ ਪਾਇਆ ਹੀ ਬਿਨ ਸ਼ਬਦੈ ਕਿ ਤੀ ਵਿਸਰਾਮ ਹੈ ਆਧਾਰ ਇਤਿਮ ਕਲਾ ਕੀ ਬੋਲ ਨਾ ਆਚਾਰ ਨਾ ਕਿਨਹੀ ਪਾਇਆ ਬੇਨ ਸਬਦੈ ਆਚਾਰ ਨਾ ਕਿਨਹੀ ਪਾਇਆ ਗੁਰਮੁਖ ਓੰਕਾਰ ਸਚ ਸਮਾਇਆ ਸ਼ਲੋਕ ਮਹੱਲਾ ਤੀਜਾ ਸਾਵਣ ਸਰਸੀ ਕਾਮਣੀ ਗੁਰਬਦੀ ਵਿਚਾਰ ਨਾਨਕ ਸਦਾ ਸੁਹਾਗਣੀ ਗੌਰ ਕੈ ਹੇਤ ਅਪਾਰ ਮਹੱਲਾ ਤੀਜਾ ਸਾਵਣ ਦੱਜੈ ਗੁਣ ਬਾਹਰੀ ਦੱਜੈ ਤੁਝੇ ਨਾਲ ਬੁਲਨੇ ਦੱਜੈ ਨਹੀਂ ਕਹਿਣਾ ਸਾਵਣ ਦੱਜੈ ਗੁਣ ਬਾਹਰੀ ਜਿਸ ਦੂਜਾ ਭਾਏ ਪਿਆਰ ਨਾਨਕ ਪੇਰ ਕੀ ਸਾਰ ਨਾ ਜਾਣਈ ਸਭ ਸੀਗਾਰ ਖੁਆਰ ਪਉੜੀ ਸੱਚਾ ਅਲਖ ਅਭੇਵ ਹਾਠ ਨਾ ਪਤੀਜਈ ਹਾਠ ਇਥੇ ਝਮਕ ਲਾ ਦਨੀ ਹੈ ਹਾਠ ਨਾ ਪਤੀਜਈ ਇੱਕ ਗਾਵਹਿ ਰਾਗ ਪਰੀਆ ਰਾਗ ਨਾ ਭੀਜਈ ਇੱਕ ਗਾਵਹਿ ਰਾਗ ਪਰੀਆ ਇਥੇ ਵਿਸਰਾਮ ਰਾਗ ਨਾ ਭੀਜਈ ਇੱਕ ਨੱਚ ਨੱਚ ਪੂਰਹਿ ਤਾਲ ਭਗਤ ਨਾ ਕੀਜਈ ਇੱਕ ਅੰਨ ਨਾ ਖਾਹੇ ਮੂਰਖ ਦੋਵੇਂ ਨੰਨੇ ਹਨ ਇੱਕ ਅੰਨ ਨਾ ਖਾਹੇ ਮੂਰਖ ਇੱਕ ਅੰਨ ਨਾ ਖਾਹੇ ਮੂਰਖ ਤਿਨਾਂ ਕਿਆ ਕੀ ਜਾਈ ਤ੍ਰਿਸ਼ਨਾ ਹੋਈ ਬਹੁਤ ਕਿਵੈ ਨਾਤੀ ਜਾਈ ਕਰਮ ਵਦਹ ਕੈ ਲੋਭ ਵਦਹ ਪੁਲਈ ਬੂਲਨ ਹੈ ਕਰਮ ਵਦਹ ਕੈ ਲੋਭ ਖਾਪ ਮਰੀ ਜਾਈ ਲਾਹਾ ਨਾਮ ਸੰਸਾਰ ਅੰਮ੍ਰਿਤ ਪੀ ਜਾਈ ਸਾਰ ਭਗਤੀ ਅਸਨੇਹ ਗੁਰਮੁਖ ਕੀ ਜਾਈ ਸਲੋਕ ਮਹਲਾ 3 ਗੁਰਮੁਖ ਮਲਾਰ ਰਾਗ ਜੋ ਕਰਹਿ ਤਿਨ ਮਨ ਤਨ ਸੀਤਲ ਹੋਏ ਗੁਰ ਸਬਦੀ ਏਕ ਪਛਾਣਿਆ ਏਕੋ ਸੱਚਾ ਸੋਏ ਮਨ ਤਨ ਸੱਚ ਸਚ ਮਨ ਸਚੇ ਸਚੀ ਸੋਏ ਮਾਨਤਨ ਸੱਚਾ ਇਥੇ ਠਮਕ ਸੱਚ ਮਾਨ ਇਥੇ ਵਿਸਰਾਮ ਹੈ ਸੱਚੇ ਇਥੇ ਯਮਕ ਲਾਦਨੀ ਹੈ ਸੱਚੀ ਸੂਏ ਅੰਦਰ ਸੱਚੀ ਭਗਤ ਹੈ ਸਹਜੇ ਹੀ ਪਾਤ ਹੋਏ ਕਲਯੁਗ ਮਹਿ ਘੂਰ ਅੰਧਾਰ ਹੈ ਮਨਮੁਖ ਰਾਹੁ ਨ ਕੋਏ ਸੇ ਵੱਡ ਭਾਗੀ ਨਾਨਕਾ ਜਿਨ ਗੁਰਮੁਖ ਪ੍ਰਗਟ ਹੋਏ ਮਹੱਲਾ ਤੀਜਾ ਇੰਦ ਵਰਸਾ ਕਰ ਦਇਆ ਲੋਕਾਂ ਮਨ ਉਪਜੈ ਚਾਓ ਜਿਸ ਕਾ ਹੁਕਮ ਇੰਦ ਵਰਸਦਾ ਤਿਸ ਕਾ ਸਦ ਬਲਿਹਾਰ ਜਾਓ ਗੁਰਮੁਖ ਸ਼ਬਦ ਸੰਭਾਲੀਐ ਸੱਚੇ ਕੇ ਗੁਣ ਗਾਓ ਨਾਨਕ ਨਾਮ ਰਤੇ ਜਨ ਨਿਰਮਲੇ ਸਹਜੇ ਸੱਚ ਸਮਾਓ ਪਉੜੀ ਪੂਰਾ ਸਤਗੁਰ ਸੇਵ ਪੂਰਾ ਪਾਇਆ ਪੂਰਾ ਕਰਮ ਧਿਆਇ ਪੂਰਾ ਸ਼ਬਦ ਮਨ ਵਸਾਇਆ ਪੂਰਾ ਗਿਆਨ ਧਿਆਨ ਮੈਨ ਚੁਕਾਇਆ ਹਰ ਸਰ ਤੀਰਥ ਜਾਣ ਮਨੂਆ ਨਹਾਇਆ ਨਹਾਇਆ ਪਦ ਜਿਹੜਾ ਹੈ ਪਾਰਾ ਉਚਾਰਨ ਕਰਨਾ ਹੈ ਸ਼ਬਦ ਮਰੈ ਮਨ ਮਾਰ ਧਨ ਜਣੀ ਦੀ ਮਾਇਆ ਦਰ ਸਚੈ ਸਚਿਆਰ ਸੱਚ ਆਇਆ ਪੁੱਛ ਨਾ ਸਕਾ ਕੋਈ ਜਾਂ ਖਸਮੈ ਪਾਇਆ ਨਾਨਕ ਸੱਚ ਸਲਾਹ ਲਿਖਿਆ ਪਾਇਆ ਸ਼ਲੋਕ ਮਹੱਲਾ ਪਹਿਲਾ ਕੁਲਹਾ ਦੇਂਦੇ ਬਾਵਲੇ ਲੈਂਦੇ ਵੱਡ ਨਿਲੱਜ ਲੈਂਦੇ ਵੱਡੇ ਨਿਲੱਜ ਕੁਲਹਾ ਦੇਂਦੇ ਬਾਵਲੇ ਇਥੇ ਵੀ ਸ਼ਰਮ ਹੈ ਲੈਂਦੇ ਵੱਡੇ ਨਿਲਜ ਇਹ ਨਿਲਜ ਉਚਾਰਨ ਕਰਨਾ ਹੈ ਨਿਲਜ ਨਹੀਂ ਕਹਿਣਾ ਹੈ ਚੂਹਾ ਖੱਡ ਨਾ ਮਾਵਈ ਤਿੱਕਲ ਬੰਨੈ ਛੱਜ ਚੂਹਾ ਖੱਡ ਨਾ ਮਾਵਈ ਤਿੱਕਲ ਬੰਨੈ ਛੱਜ ਦੇਨ ਦਵਾਈ ਸੇ ਮਰਹ ਜੇਨ ਕਉ ਦੇਨ ਸੇ ਜਾਹੇ ਦੇਨ ਦਵਾਈ ਇੱਥੇ ਠੰਮਕ ਸੇ ਮਰਹ ਇੱਥੇ ਵਿਸਰਾਮ ਜੇਨ ਕਉ ਦੇਨ ਸੇ ਜਾਹੀ ਨਾਨਕ ਹੁਕਮ ਨਾ ਜਾਪਈ ਕਿਥੈ ਜਾਏ ਸਮਾਹੀ ਫਸਲ ਅਹਾ ਫਸਲ ਅਹਾੜੀ ਏਕ ਨਾਮ ਸਾਵਣੀ ਸਚ ਨਾਉ ਮੈਂ ਮਹਦੂਦ ਲਿਖਾਇਆ ਜਿ ਮੈਂ ਇੱਥੇ ਜਮਕ ਲਾ ਦਨੀ ਹੈ ਮਹਦੂਦ ਲਿਖਾਇਆ ਖਸਮ ਕੈ ਦਰ ਜਾਏ ਦੁਨੀਆ ਕੀ ਦਾਰ ਕੀ ਤੜੇ ਕੀਤੇ ਆਵਹਿ ਜਾਹੀ ਕੇਤੇ ਮੰਗਹਿ ਮੰਗਤੇ ਕੇਤੇ ਮੰਗ ਮੰਗ ਜਾਹ ਮਹੱਲਾ ਪਹਿਲਾ 100 ਮਨ ਹਸਤੀ ਕਿਉ ਗੁੜ ਖਾਵੇ ਪੰਜ ਸੈ ਦਾਣਾ ਖਾਏ ਇਸੇ ਤਰ੍ਹਾਂ ਹੀ ਇਹ ਪਾਠ ਧਿਆਨ ਨਾਲ ਉਚਾਰਨ ਕਰਨਾ ਹੈ 100 ਮਨ ਹਸਤੀ ਨਹੀਂ ਕਹਿ ਦੇਣਾ 100 ਮਨ ਇਥੇ ਥਮਕ ਲਾ ਦਿੰਨੀ ਹੈ ਹਸਤੀ ਇਥੇ ਯਮਕ ਲਾ ਕੇ ਬੋਲਣਾ ਹਸਤੀ ਕਿਉ ਨਹੀਂ ਕਹਿ ਦੇਣਾ ਸਵਾਮਾਨ ਹਸਤੀ ਘੋੜ ਖਾਵੈ ਇਥੇ ਵਿਸਰਾਮ ਪੰਜ ਸੇ ਦਾਣਾ ਖਾਈ ਡੱਕੈ ਫੂਕੈ ਖੇਹ ਉਡਾਵੈ ਸਾਹ ਗਇਆ ਪਛਤਾਇ ਸਾਹ ਗਇਆ ਪਛਤਾਇ ਗਿਆ ਉਚਾਰਨ ਕਰਨਾ ਡੱਕੈ ਫੂਕੈ ਖੇਹ ਉਡਾਵੈ ਸਾਹ ਗਇਆ ਪਛਤਾਇ ਅੰਦੀ फूक मुई देवानी हाँ अंधी पद से विश्राम लाना है अंधी फूक मुई दीवानी खसम मिट्टी फिर पानी एक खसम पद से विश्राम है मिट्टी पद कस के उच्चारण करना है मिट्टी नहीं कहना खसम मिट्टी फिर पानी अद गुल्ला चिड़ी का चुगन गैन चड़ी बेल लाए अद ਇਹ ਥੋੜਾ ਜਿਹਾ ਕਸ ਕੇ ਬੋਲਣਾ ਹੈ ਅੱਧ ਗੁੱਲਾ ਇਹ ਵੀ ਥੋੜਾ ਜਿਹਾ ਕਸ ਕੇ ਉਚਾਰਨ ਕਰਨਾ ਹੈ ਅੱਧ ਗੁੱਲਾ ਚਿੜੀ ਦਾ ਚੁਗਣ ਚੁਗਣ ਪੂਲਾ ਬੋਲਣਾ ਗਹਿਣ ਚੜੀ ਬਿੱਲ ਲਾਈ ਖਸਮੇ ਪਾਵੈ ਓਹਾ ਚੰਗੀ ਜੇ ਕਰੇ ਖੁਦਾਏ ਖੁਦਾਏ ਸਕਤਾ ਸੀ ਹੋ ਮਾਰੇ ਸਹਿ ਮਿਰਿਆ ਸਕਤਾ ਸੀ ਹੋ ਇੱਥੇ ਠੰਮਕ ਮਾਰੇ ਸਹਿ ਮਿਰਿਆ ਇਥੇ ਵੀ ਸ੍ਰਾਮ ਹੈ ਸਭ ਪਿੱਛੇ ਪੈ ਖਾਈ ਸਭ ਪਿੱਛੇ ਪੈ ਖਾਈ ਹੋਏ ਸਤਾਣਾ ਘੁਰੇ ਨਮਾਵੇ ਹੋਏ ਸਤਾਣਾ ਘੁਰੇ ਨਮਾਵੇ ਸਾਹ ਗਿਆ ਸਾਹ ਗਿਆ ਪਛਤਾਏ ਸਾਹ ਹੀ ਗਿਆ ਪਛਤਾਏ ਅੰਦਾ ਕਿਸ ਨੂੰ ਬੁੱਕ ਸੁਣਾਵੇ ਅੰਦਾ ਪਦ ਤੇ ਵੀ ਸ੍ਰਾਮ ਹੈ ਅੰਦਾ ਕਿਸ ਨੂੰ ਬੁੱਕ ਸੁਣਾਵੇ ਖਸਮੈ ਪਾਵੈ ਖਸਮੈ ਖਸਮੈ ਮੂਲ ਨਾ ਪਾਵੈ ਖਸਮੈ ਪਤਿ ਵਿਸਰਾਮ ਹੈ ਖਸਮੈ ਮੂਲ ਨਾ ਪਾਵੈ ਅਕਸਿ ਅਕਸਿ ਉਹ ਪ੍ਰੀਤ ਕਰੇ ਅਕ ਤਿੱਡਾ ਅਕ ਡਾਲੀ ਬਹਿ ਖਾਇ ਅਕ ਪਦ ਜਿਹੜਾ ਹੈ ਕਸ ਕੇ ਉਚਾਰਨ ਕਰਨਾ ਹੈ ਅਕਸਿ ਉਹ ਪ੍ਰੀਤ ਕਰੇ ਅਕ ਤਿੱਡਾ ਇਥੇ ਵਿਸਰਾਮ ਹੈ ਅਕ ਅਕ ਡਾਲੀ ਵਹਿ ਖਾਇ ਖਸਮੈ ਪਾਵੈ ਉਹ ਚੰਗਾ ਜੇ ਕਰੇ ਖੁਦਾਇ ਖੁਦਾਇ ਨਾਨਕ ਦੁਨੀਆ ਚਾਰ ਦਿਹਾੜੇ ਸੁਖ ਕੀਤਾ ਦੁਖ ਹੋਈ ਗੱਲਾ ਵਾਲੇ ਹਨ ਘਨੇਰੇ ਛੱਡ ਨਾ ਸਕੈ ਕੋਈ ਮੱਖੀ ਮਿੱਠੈ ਮਰਣਾ ਇਹ ਬਿੰਦੀ ਹੈ ਨਹੀਂ ਪ੍ਰਾਤਨ ਸਰੂਪਾਂ ਚ ਮੱਖੀ ਪਾਠ ਹੈ ਮੱਖੀ ਮਿੱਠਾ ਮਰਣਾ ਮੱਖੀ ਮਿੱਠਾ ਮਰਣਾ ਜੇਨ ਤੂ ਰਖਹਿ ਜੇਨ ਨੇੜ ਨਾ ਆਵੈ ਤੇਨ ਪਉ ਸਾਗਰ ਤਰਣਾ ਪੌੜੀ ਅਗਮ ਅਗੋਚਰ ਤੂ ਢਣੀ ਸੱਚਾ ਅਲਖ ਅਪਾਰ ਤੂ ਦਾਤਾ ਸਭ ਮੰਗਤੇ ਇੱਕੋ ਦੇਵ ਨਹਾਰ ਜਿਨੀ ਸੇਵਿਆ ਤਿਨੀ ਸੁਖ ਪਾਇਆ ਗੁਰਮਤੀ ਵਿਚਾਰ ਇਕਨਾ ਨੂੰ ਤੁਧ ਏਵੈ ਭਾਵਦਾ ਮਾਇਆ ਨਾਲ ਪਿਆਰ ਗੁਰ ਕੈ ਸਬਦ ਸਲਾਹੀਐ ਅੰਤਰ ਪ੍ਰੇਮ ਪਿਆਰ ਵੇਨ ਪ੍ਰੀਤੀ ਭਗਤ ਨਾ ਹੋਵਈ ਬਿਨ ਸਤਗੁਰ ਨਾ ਲੱਗੈ ਪਿਆਰ ਤੂ ਪ੍ਰਭ ਸਭ ਤੁਧ ਸੇਵਦੇ ਇਕ ਢਾਡੀ ਕਰੇ ਪੁਕਾਰ ਦੇਹਦਾਨ ਸੰਤੋਖੀਆ ਸੱਚਾ ਨਾਮ ਮਿਲੈ ਆਧਾਰ ਸਿਰਿ ਸਹਜ ਪਾਠੀ ਸੇਵਾ ਸਿਰਿ ਸਹਜ ਪਾਠ